ਜਨਤਾ ਪਾਰਟੀ ਦੇ ਉਮੀਦਵਾਰ ਸਰਦਾਰ ਮਨਜੀਤ ਸਿੰਘ ਮੰਨਾ ਜੀ ਉਚੇਚੇ ਤੌਰ ਤੇ ਪਹੁੰਚੇ। ਸਾਡੇ ਬਹੁਤ ਹੀ ਸਤਿਕਾਰਯੋਗ ਲੋਕ ਸਭਾ ਖਡੂਰ ਸਾਹਿਬ ਦੇ ਕਨਵੀਨਰ ਸਰਦਾਰ ਮਨਜੀਤ ਸਿੰਘ ਰਾਏ ਜੀ, ਜ਼ਿਲ੍ਹੇ ਦੀ ਸਮੁੱਚੀ ਟੀਮ, ਇਸ ਵਿਧਾਨ ਸਭਾ ਦੇ ਕੋ ਕਨਵੀਨਰ ਰਾਣਾ ਗਲਬੀਰ ਜੀ, ਚੇਅਰਮੈਨ ਸਾਹਿਬ ਸਰਦਾਰ ਮੇਜਰ ਸਿੰਘ ਜੀ ਤੇ ਵਿਸ਼ੇਸ਼ ਤੌਰ ਤੇ ਮੈਂ ਧੰਨਵਾਦੀ ਹਾਂ ਅਗਰਵਾਲ ਸਾਹਿਬ ਦਾ, ਜਿਨ੍ਹਾਂ ਨੇ ਅੱਜ ਆਪਣੇ ਸਮੁੱਚੇ ਸਾਥੀਆਂ ਦੇ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਣ ਦਾ ਫੈਸਲਾ ਕੀਤਾ ਹੈ। ਮੈਂ ਸਮੁੱਚੀ ਜ਼ਿਲ੍ਹਾ ਲੀਡਰਸ਼ਿਪ ਵੱਲੋਂ ਅਗਰਵਾਲ ਸਾਹਿਬ ਦਾ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਵਿੱਚ ਆਉਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਆਖਦਾ, ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਇਹਨਾਂ ਦੇ ਮਾਣ ਸਤਿਕਾਰ ਦੇ ਵਿੱਚ, ਇਹਨਾਂ ਦੀ ਇੱਜ਼ਤ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਊਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਕੇਡਰ ਬੇਸ ਪਾਰਟੀ ਹੈ। ਜਿਹੜਾ ਵੀ ਇਨਸਾਨ ਇੱਥੇ ਸੰਗਠਨਾਤਮਕ ਤਰੀਕੇ ਦੇ ਨਾਲ ਅਨੁਸ਼ਾਸਨ ਦੇ ਵਿੱਚ ਰਹਿ ਕੇ ਚੱਲਦਾ ਹੈ, ਭਾਰਤੀ ਜਨਤਾ ਪਾਰਟੀ ਰਹਿੰਦੀ ਟਾਈਮ ਤੱਕ, ਉਹ ਆਉਣ ਵਾਲੇ ਪਰਿਵਾਰਾਂ ਤੱਕ ਭਾਰਤੀ ਜਨਤਾ ਪਾਰਟੀ ਉਸ ਪਰਿਵਾਰ ਦੀ ਰਿਣੀ ਰਹਿੰਦੀ ਹੈ। ਮੈਂ ਫੇਰ ਆਪਣੇ ਵੱਲੋਂ ਅੱਜ ਮੇਰੇ ਵੱਡੇ ਵੀਰ ਦੀ ਹਾਜ਼ਰੀ ਦੇ ਵਿੱਚ, ਸਰਦਾਰ ਮਨਜੀਤ ਸਿੰਘ ਮੰਨਾ ਦੀ ਹਾਜ਼ਰੀ ਦੇ ਵਿੱਚ ਅਗਰਵਾਲ ਸਾਹਿਬ ਨੇ ਸਮੁੱਚੇ ਸਾਥੀਆਂ ਦੇ ਨਾਲ ਭਾਰਤੀ ਜਨਤਾ ਪਾਰਟੀ 'ਚ ਚੱਲਣ ਦਾ ਫੈਸਲਾ ਲਿਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਫੇਰ ਧੰਨਵਾਦ ਕਰਦਾ।
ਲੋਕਾਂ ਨੇ ਸਾਰੀਆਂ ਪਾਰਟੀਆਂ ਦੇਖ ਲਈ। ਬੜੇ ਚਾਅ ਦੇ ਨਾਲ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ ਕਿ ਸ਼ਾਇਦ ਕੋਈ ਬਦਲਾਅ ਆ ਜੇ, ਪਰ ਬਦਲਾਅ ਤੇ ਕੀ ਆਉਣਾ ਸੀ, ਲੋਕਾਂ ਦੀਆਂ ਆਸਾਂ ਤੇ ਪਾਣੀ ਫਿਰ ਗਿਆ। ਜਿੰਨੀ ਮਿਹਨਤ ਦੇ ਨਾਲ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ, ਅੱਜ ਉਨੀ ਤੇਜ਼ੀ ਦੇ ਨਾਲ ਲੋਕ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਜਿਹੜੇ ਜਿੱਦਾਂ ਸਾਡੇ ਅੱਜ ਭਰਾ ਵਿਵੇਕ ਅਗਰਵਾਲ ਜੀ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸਾਡੀ ਪਾਰਟੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ। ਇਹੋ ਜਿਹੇ ਲੋਕ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਸੇਵਾ ਭਾਵਨਾ ਵਾ, ਇਹ ਲੋਕ ਅੱਜ ਸਿਆਣੇ ਪੜ੍ਹੇ ਲਿਖੇ ਇਹ ਮਹਿਸੂਸ ਕਰ ਰਹੇ ਨੇ ਕਿ ਜੇ ਅਸੀਂ ਕੋਈ ਲੋਕਾਂ ਦਾ ਭਲਾ ਕਰ ਸਕਦੇ ਹਾਂ ਤੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਕੇ ਕਰ ਸਕਦੇ ਹਾਂ, ਨਹੀਂ ਤੇ ਦੂਜੀਆਂ ਪਾਰਟੀਆਂ ਦਾ ਸਾਰਿਆਂ ਲੋਕਾਂ ਨੇ ਸਵਾਦ ਵੇਖ ਲਿਆ, ਕਿਸੇ ਦੇ ਕੋਲ ਕੋਈ ਏਜੰਡਾ ਨਹੀਂ ਹੈਗਾ, ਕੋਈ ਪਾਲਿਸੀ ਨਹੀਂ ਹੈਗੀ। ਅੱਜ ਜੇ ਭਾਰਤ ਨੂੰ ਅੱਗੇ ਲਿਜਾਣ ਵਾਸਤੇ ਕੋਈ ਏਜੰਡਾ ਵਾ, ਕੋਈ ਪਾਲਿਸੀ ਆ, ਉਹ ਮੋਦੀ ਸਾਹਿਬ ਦੇ ਕੋਲ ਨੇ। ਲੋਕ ਇਸ ਕਰਕੇ ਅੱਜ ਧੜਾ ਧੜ ਜਿਹੜੇ ਨੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ।
ਮੈਨੂੰ ਬਹੁਤ ਹੀ ਅੱਛਾ ਲੱਗ ਰਿਹਾ ਅੱਜ ਮੈਂ ਬੀਜੇਪੀ ਦੇ ਵਿੱਚ ਸ਼ਾਮਿਲ ਹੋਇਆ। ਬਾਕੀ ਆਮ ਆਦਮੀ ਪਾਰਟੀ ਮੈਂ ਇਸ ਕਰਕੇ ਛੱਡੀ ਕਿ ਕਿਸੇ ਨੇ ਵੀ ਮਤਲਬ ਆਮ ਆਦਮੀ ਪਾਰਟੀ ਨੇ ਕੋਈ ਇੱਥੋਂ ਦਾ ਕੰਮ ਨਹੀਂ ਕੀਤਾ। ਲੋਕਲ ਪਬਲਿਕ ਸਾਰੀ ਤੰਗ ਹੈਗੀ ਹੈ, ਕਿਸੇ ਨੇ ਮਤਲਬ ਪਬਲਿਕ ਦੀ ਸੁਣੀ ਨਹੀਂ। ਜਦੋਂ ਵੀ ਪਬਲਿਕ ਉਹਨਾਂ ਨੂੰ ਮਿਲਣ ਜਾਂਦੀ ਸੀ ਤੇ ਕਹਿ ਦਿੰਦੇ ਸੀਗੇ ਵੀ ਇੱਥੇ ਨਹੀਂ ਹੈਗੇ, ਗਏ ਹੋਏ ਆ ਕਿਤੇ, ਤੇ ਪਬਲਿਕ ਆਪਣੇ ਕੰਮ ਨਹੀਂ ਕਰਾ ਪਾਈ। ਇਸ ਕਰਕੇ ਜਦੋਂ ਕੰਮ ਹੀ ਨਹੀਂ ਕਰਨੇ ਤੇ ਫਿਰ ਆਪਾਂ ਉੱਥੇ ਰਹਿ ਕੇ ਵੀ ਕੀ ਕਰਨਾ।